ਸਾਂਟੀ ਵੇਲੇ ਪਹਿਲਾਂ ਤਾਂ ਸਾਂਟੀ ਖਰਾਬ ਕਰਦੇ ਆ, ਨਾਲੇ ਕੋਲੇ ਬਹਿ ਕੇ ਸਾਂਟੀ ਕਰਾਓ।
ਸਾਡੇ ਆਏ ਵੀ ਨਾ ਚੱਕਰ, ਜੇ ਮੰਨ ਲਓ ਤੁਸੀਂ ਤੁਹਾਡਾ ਬੰਦਾ ਰਹਿੰਦਾ ਗਾ, ਛਾਂਟੀਆਂ ਗ੍ਰੇਡਰ ਨੇ ਸਾਰੀਆਂ ਛਾਂਟੀਆਂ ਕਰ ਦੇਣੀਆਂ ਆਪਣੀ ਮਸ਼ੀਨ ਨੇ, ਜਿਹੜੀ ਦੀ ਤਿੰਨ ਛਾਂਟੀਆਂ ਗ੍ਰੇਡਰ ਸਾਡੇ ਕਰਦੇ ਜਿਹੜੀਆਂ, ਮਤਲਬ ਉਹਨੇ ਛਾਂਟੀ ਕਰ ਦੇਣੀ ਆ, ਗੱਟੇ ਨਾਲ ਲੱਗੀ ਜਾਣੇ ਪੂਰੇ ਗ੍ਰੇਡਰ।
ਇਹਨਾਂ ਨੇ ਕਰਨਾ।
ਤੁਹਾਨੂੰ ਮੈਂ ਵੀਡੀਓ ਭੇਜ ਦੂੰਗਾ, ਮਤਲਬ ਛਾਂਟੀ ਚੱਲਦੀ, ਤੁਹਾਨੂੰ ਉਹਦੇ ਆਈਡੀਆ ਮਿਲ ਜਾਣਾ ਗਾ, ਜੇ ਕਿਤੇ ਵੀ ਕੰਮ ਚੱਲਦੇ
ਮੰਨ ਲਓ ਆਪਾਂ ਜਦੋਂ ਕੰਪਨੀ ਨੂੰ ਕੱਲੀ ਪਟਾਈ ਪਟਾਈ ਦੇਣੀ ਆ, ਉਦੋਂ ਬਾਅਦ ਖਰਚਾ ਸਾਰਾ ਕੰਪਨੀ ਦਾ।
ਕਿੱਦਾਂ ਪੱਟ ਕੇ ਢੇਰ ਲਾ ਕੇ ਦੇਣਾ ਆਪਾਂ।
ਜੇਬ ਚੋਂ ਕਰਨੀ ਆਪਾਂ ਵੀਰੇ।
ਹਾਂ ਹਾਂ, ਪੱਟ ਕੇ ਢੇਰ ਲਾ ਕੇ ਦੇਣਾ
ਪੱਟ ਕੇ ਢੇਰ ਲਾਉਣਾ, ਜਿਹੜਾ ਦੂਆ ਛਾਂਟੀ ਵਾਲਾ, ਉਹ ਸਾਰਾ ਕੰਪਨੀ ਦਾ ਖਰਚਾ।
ਹਾਂ, ਮਸ਼ੀਨ ਸਾਡੀ ਆਊਗੀ, ਗ੍ਰੇਡਰ ਆਊਗੀ।
ਇਹ ਆਪਣੀ ਪੈਪਸੀ ਕੰਪਨੀ ਆ ਵੀਰੇ।
ਜੇ ਲੇਬਰ ਤੁਸੀਂ ਦੇਵੋਗੇ ਆਪਦੀ ਹੈ ਨਾ, ਉਹਦਾ ਤੁਹਾਨੂੰ ਪੈਸੇ ਮਿਲਣਗੇ ਲੇਬਰ ਦੇ।
ਹਾਂ, ਲੇਬਰ ਦੇ ਪੈਸੇ।
ਹਾਂ, ਜਿਵੇਂ ਛਾਂਟੀ ਕਰਾ ਕੇ ਦਿੰਦੇ ਆਪਾਂ।
ਇਹ ਵੀਰਾ ਆਇਆ ਜੀ ਪੈਪਸੀ ਕੰਪਨੀ ਤੋਂ। ਆਪਾਂ ਇਹਨਾਂ ਨਾਲ ਕਰਦੇ ਆਂ ਅੱਜ ਆਲੂਆਂ ਦੀ ਗੱਲ। ਆਪਣੇ ਆਪ ਸਾਰੇ ਬੰਦੇ ਆਲੂ ਲਾਉਂਦੇ ਆ, ਆਪਾਂ ਦੇਖਣਾ ਵੀ ਕੀ ਹਿਸਾਬ ਕਿਤਾਬ। ਪਹਿਲਾਂ ਆਪਾਂ ਮਕੈਨ ਦੇ ਲਾਉਣੇ ਆ ਜੀ, ਤੇ ਇਹ ਲਾਉਂਦੇ ਸੀਗੇ 92 ਦੇ, ਤੇ ਆਪਾਂ ਨੂੰ ਹੁਣ ਦੇਖਦੇ ਆ ਗੱਲ ਵੀ ਕੀ ਹਿਸਾਬ ਕਿਤਾਬ ਵੀ ਦਿੰਦੇ ਆ। ਤੇ ਵੀਰੇ ਝਾੜ ਮੰਨ ਲਓ ਹਾਈ, ਮੰਨ ਲਓ 200, 225 ਕੱਟਾ ਵਗ ਜਾਂਦਾ ਝਾੜ?
ਆਰਾਮ ਨਾਲ ਜੀ, ਆਪਾਂ ਸੇਵਾ ਕਰਾਂਗੇ ਤਾਂ ਜੀ।
ਤੇ ਸੇਵਾ ਤਾਂ ਕਰਨੀ ਆ।
ਹਾਂਜੀ।
ਸੇਵਾ ਤਾਂ ਹੁਣ ਆਪਾਂ ਨੂੰ ਪਤਾ ਹੀ ਆ।
ਸੇਵਾ ਦਾ ਵੀਰੇ, ਜਦੋਂ ਕੋਈ ਕੰਮ ਕਰਦਾ ਲਾਭ ਦੇ ਤਾਂ ਪੂਰਾ ਬਾਹ ਲਾਉਂਦਾ ਗਾ।
ਮੇਰੇ ਜੀ ਇਹ ਆਦਤ ਆ ਜੀ, 20 ਗੱਟੇ ਪਹਿਲਾਂ ਘੱਟ ਦੱਸ ਦਿਓ ਅਗਲੇ ਨੂੰ। ਹਾਂ। ਉਹ ਘੱਟ ਦੱਸੇ ਵੱਧ ਨਿਕਲਣਗੇ, ਅਗਲੇ ਨੂੰ ਵੀ ਲੱਗਦਾ ਵੀ
ਇੱਕ ਜਿਹੜੀ ਗਾਮੇ ਇਹਦੇ ਕਿੱਟ ਆ, ਇਹ ਬਾਈ ਕਹਿੰਦਾ 4900 ਦੀ ਕਿੱਟ ਆ, ਉਹਦੇ ਵਿੱਚੋਂ ਮੰਨ ਲਓ 1 ਕਿਲੋ ਪਿੱਛੇ 32 ਪੈਸੇ ਆ।
ਕਿਲੋ।